ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਸਪੈਸ਼ਲ ਰਿਪੋਰਟ। ਸੀਪੀਆਈ ਮਲੇਰਕੋਟਲਾ ਵੱਲੋਂ ਜ਼ਿਲ੍ਹਾ ਕਮੇਟੀ ਵੱਲੋਂ ਸ਼ਹੀਦ ਊਧਮ ਸਿੰਘ ਸੁਨਾਮ ਦੇ 82ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਸੈਮੀਨਾਰ ਕਰਵਾਇਆ ਗਿਆ। ਸ਼ਹੀਦ ਊਧਮ ਸਿੰਘ ਨੂੰ ਸ਼ਰਧਾਂਜਲੀ ਭੇਟ ਕਰਦੇ ਹੋਏ ਕਾਮਰੇਡ ਸਲੀਮ ਨੇ ਕਿਹਾ ਕਿ ਸ਼ਹੀਦ ਊਧਮ ਸਿੰਘ ਧਰਮ ਨਿਰਪੱਖਤਾ ਦੇ ਪ੍ਰਤੀਕ ਸਨ। ਇਸੇ ਲਈ ਉਹਨਾਂ ਨੇ ਅਦਾਲਤੀ ਪੇਸ਼ੀ ਦੌਰਾਨ ਆਪਣਾ ਨਾਮ ਰਾਮ ਮੁਹੰਮਦ ਸਿੰਘ ਆਜ਼ਾਦ ਦੱਸਿਆ। ਉਹ ਭਾਰਤ ਦੇ ਹਿੰਦੂ, ਮੁਸਲਿਮ, ਸਿੱਖ ਅਤੇ ਹੋਰ ਧਰਮ ਦੇ ਨੌਜਵਾਨਾਂ ਦੀ ਪ੍ਰਤੀਨਿਧਤਾ ਕਰਦੇ ਸਨ। ਲੇਕਿਨ ਅੱਜ ਆਰਐਸਐਸ ਤੇ ਭਾਜਪਾ ਵੱਲੋਂ ਇੱਕ ਏਜੰਡੇ ਦੇ ਤਹਿਤ ਦੇਸ਼ ਦੀ ਫ਼ਿਜ਼ਾ 'ਚ ਫ਼ਿਰਕਾਪ੍ਰਸਤੀ ਦਾ ਜ਼ਹਿਰ ਘੋਲਿਆ ਜਾ ਰਿਹਾ ਹੈ।
और ये एकता हमने कायम की इस मुल्क में साम्राज्यवाद के खिलाफ लड़ाई के खिलाफ, एक आज़ाद हिंदुस्तान का सोच लेकर के। और फिर जब साम्राज्यवाद के खिलाफ वो लड़ाई कमज़ोर हो जाती है तो वो एकता भी ढीली पड़ जाती है। उस वक्त ये विघटनवादी ताकतों को मदद दिया जाता है और हर सवाल को, जो सियासी सवाल है, जो माशी सवाल है, जो समाजी सवाल है, उसको मजहब के नाम पर बांटने की कोशिश की जाती है। तो उधम सिंह के बारे में बता रहे थे, जब उनको वहाँ पे जब वो कैक्सटन हॉल में और जलियांवाला बाग के जो वाक़यात थे, उसका जब वो he avenged that violence, Dyer को जब मारे और 1940 में, आप समझिए, जलियांवाला बाग 1919 में, और वहाँ के मिट्टी लेकर वो सौगंध खाए और 21 साल तक वो उस सोच को में बरकरार रहे और कोशिश किए। बाद में उन्होंने कहा कि इससे पहले भी हम तीन बार मौका हमें मिला था कि हम इनको गोली से उड़ा देंगे, लेकिन हर मौका था पीछे से मारने का। लेकिन हम सोचे थे कि उधम सिंह कह रहे हैं कि हम सामने से मारेंगे। कायर पीछे से मारते हैं, दिलेर जो होते हैं वो सामने से वार करते हैं। क्योंकि जलियांवाला बाग में आपको मालूम है कोई एग्जिट पॉइंट था नहीं और जो एक ही एंट्री पॉइंट थी वहीं से वो कमान लेकर, गोली लेकर, बारूद लेकर और पुलिस पहुंचे थे और वहाँ जो आज़ादी के परवाने इकट्ठा हुए थे उनके ऊपर जब गोली चलाए थे तो उनके सामने से वो हमला किए थे।
ਸੀਪੀਆਈਐਮ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਕਾਮਰੇਡ ਮੁਹੰਮਦ ਸਲੀਮ ਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ।
ਕਾਮਰੇਡ ਮੁਹੰਮਦ ਸਲੀਮ ਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ।
ਸੀਪੀਆਈਐਮ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
काफ़ी देर तक इंतजार करना पड़ा।
ਇਹ ਦਾਇਰਾ ਪਿੱਛੇ ਨੂੰ ਹੋ ਜਾਓ, ਖੁੱਲ੍ਹਾ ਕਰ ਲਓ।
ਥੋੜਾ ਥੋੜਾ ਸਾਈਡ ਹੋ ਜਾਓ
ਸਾਈਡ ਖੁੱਲੀ ਕਰ ਲਓ।
ਯਾਰ, ਮਾੜਾ ਮਾੜਾ ਸਾਈਡ ਨੂੰ ਹੋ ਜਾਓ।
ਇੱਧਰ ਇੱਧਰ ਸਾਰੇ ਇੱਧਰ ਆ ਜਾਓ, ਇੱਧਰ ਨੂੰ ਪਿੱਛੇ ਨੂੰ ਹੋ ਬਈ, ਪਿੱਛੇ ਨੂੰ।
ਮਾੜਾ ਖੁੱਲ੍ਹਾ ਡੁੱਲਾ ਕਰ ਲਓ, ਸਾਈਡ ਹੋ ਜਾਓ।
ਪਿੱਛੇ ਨੂੰ ਹੋ ਜਾਓ।
ਆ ਖੁੱਲਾ ਜਿਹਾ ਦਾਇਰਾ ਕਰ ਲਓ।
ਇਹਦੇ ਨਾਲ ਹੋ ਜਾਓ।
ਸਾਰੇ ਕਵਰ ਕਰ ਲਓ। ਕਾਮਰੇਡ ਮੁਹੰਮਦ ਸਲੀਮ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ।
ਇੱਕ ਫੋਟੋ ਕਰਾ ਲਈ ਜੀ ਪਹਿਲਾਂ, ਇੱਕ ਫੋਟੋ ਕਰਾ ਲਿਓ ਪਹਿਲਾਂ, ਇੱਕ ਫੋਟੋ ਕਰਾ ਲਓ ਗਰੁੱਪ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਪੋਲਟ ਬਿਊਰੋ ਦੇ ਮੈਂਬਰ ਕਾਮਰੇਡ ਮੁਹੰਮਦ ਸਲੀਮ ਜੀ ਮਲੇਰਕੋਟਲੇ ਪਹੁੰਚੇ ਨੇ, ਦਫ਼ਤਰ ਦਾ ਉਦਘਾਟਨ ਕਰਨਗੇ। ਉਦਘਾਟਨ ਤੋਂ ਬਾਅਦ ਮਿਲਨ ਪੈਲਸ ਦੇ ਵਿੱਚ ਪਬਲਿਕ ਨੂੰ ਸੰਬੋਧਨ ਕਰਨਗੇ। ਕਾਮਰੇਡ ਜੀ ਉਦਘਾਟਨ ਕਰ, ਕਾਮਰੇਡ ਸਲੀਮ ਜੀ।
ਸੀਪੀਆਈਐਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੀਪੀਆਈਐਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇੱਕ ਮਿੰਟ, ਫੋਟੋ ਕਰਾ ਲਓ ਸਰ। ਹਾਂ ਸਰ, ਮਾੜਾ ਪਿੱਛੇ ਨੂੰ ਹੀ ਸਾਹਮਣੇ ਦੇਖਿਓ ਸਰ, ਇੱਧਰ ਰੱਖਿਓ ਜੀ, ਗਰੁੱਪ ਫੋਟੋ ਕਰਾ ਬਈ। ਮਾੜਾ ਕਹੀਓ ਪਿੱਛੇ ਨੂੰ।
है, क्या कहना चाहेंगे?
सर, मलेरकोटला में हमारे पार्टी का जिला दफ्तर का उद्घाटन था जो आज हुआ।
जी,
पार्टी के मजबूती करने के लिए, लामबंदी के लिए कोशिश कर रहे हैं कामरेड लोग। कामरेड शहीद उधम सिंह सुनाम के याद में कार्यक्रम रखा था, उसके ऊपर भाषण भी हुए। आज़ादी की लड़ाई, उसके धरोहर, लोगों की एकता और ये आज जिस तरह से धर्म के नाम पर, मजहब के नाम पर, ज़ुबान के नाम पर लोगों को बांटा जा रहा है, उसके खिलाफ अहद लेना एक साथ। मलेरकोटला एक अलग सा मिसाल है पूरे हिंदुस्तान के लिए। उसी तहजीब को, उसी हमारे जो ट्रेडिशन है, उस ट्रेडिशन को आगे बढ़ाना है ताकि लोग नफ़रत के आग में नहीं झोंक दे अपने को, अपने आने वाले नस्ल को। वो एकजहती के लिए और अमन के लिए काम करें।
ਸਰ,
ਇੱਕ ਗੱਲ ਉਹਦੇ 'ਚ ਹੋਰ ਕਹਿਣੀ ਚਾਹੁੰਦੇ ਆ ਵੀ ਮਲੇਰਕੋਟਲਾ ਧਰਮ ਨਿਰਪੱਖਤਾ ਲਈ ਸਭ ਤੋਂ ਉੱਚਤਮ ਮਿਸਾਲ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਬੱਚਿਆਂ ਨੂੰ ਨੀਹਾਂ 'ਚ ਚਿਣਿਆ ਗਿਆ ਤਾਂ ਉਸ ਵੇਲੇ ਨਵਾਬ ਮਲੇਰਕੋਟਲਾ ਨੇ ਔਰੰਗਜ਼ੇਬ ਦੇ ਖਿਲਾਫ ਜਾਂਦਿਆਂ ਹੋਇਆ ਮਤਲਬ ਸਰਹੰਦ ਦੇ ਸੂਬੇ ਨੂੰ ਇਹ ਕਿਹਾ ਵੀ ਇਹਨਾਂ ਬੱਚਿਆਂ ਨੂੰ ਨੀਹਾਂ 'ਚ ਚਿਣਨਾ ਗਲਤ ਗੱਲ ਆ। ਤੇ ਜਿਹੜਾ ਉਹ ਫੈਸਲਾ ਹੋਇਆ ਜਦੋਂ, ਤਾਂ ਉਸ ਫੈਸਲੇ 'ਤੇ ਉਹਨਾਂ ਨੇ ਦਸਤਖਤ ਨਹੀਂ ਕੀਤੇ। ਇੱਕ ਸਭ ਤੋਂ ਮਹੱਤਵਪੂਰਨ ਮਾਮਲਾ, ਉਹਦੇ ਕਰਕੇ ਇੱਕ ਆਲਾ ਨਾਰਾ ਦਾ ਜਿਹੜਾ ਗੁਰਦੁਆਰਾ ਵੀ ਬਣਿਆ, ਇੱਕ ਧਰੋਹਰ ਆ, ਕਿਉਂਕਿ ਉਹ ਲੜਾਈ ਜਿਹੜੀ ਸੀ ਉਹ ਜ਼ੁਲਮ ਦੇ ਖਿਲਾਫ ਸੀ, ਜਿਹੜੇ ਗੁਰੂਆਂ ਦੀ ਲੜਾਈ। ਔਰ ਨਵਾਬ ਮਲੇਰਕੋਟਲਾ ਦਾ ਇਹ ਕਹਿਣਾ ਵੀ ਜੇ ਗੁਰੂ ਗੋਬਿੰਦ ਸਿੰਘ ਜੀ ਨਾਲ ਲੜਦੇ ਹੋ ਤੇ ਇਹਨਾਂ ਜਿਹੜੇ 5 ਸਾਲ 6 ਸਾਲ ਦਾ ਬੱਚੇ ਆ, ਇਹਨਾਂ ਨਾਲ ਤੁਹਾਡੀ ਕੀ ਦੁਸ਼ਮਣੀ ਹੈ? ਇਹ ਇੱਕ ਬਹੁਤ ਵੱਡਾ ਮਤਲਬ ਮਲੇਰਕੋਟਲੇ ਲਈ ਮਹੱਤਵਪੂਰਨ ਧਰਮ ਨਿਰਪੱਖਤਾ ਦੇ ਪੱਖ ਤੋਂ ਵੀ। ਅੱਜ ਵੀ ਸਾਡੀ ਲੜਾਈ ਜ਼ੁਲਮ ਦੇ ਖਿਲਾਫ ਹੈ, ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ ਹੈ। ਮੋਦੀ ਜਾਂ ਅਡਾਨੀਆਂ ਦੇ ਖਿਲਾਫ, ਉਹਨਾਂ ਦੀਆਂ ਨੀਤੀਆਂ ਦੇ ਖਿਲਾਫ ਲੜਾਈ ਹੈ। ਕਿਸੇ ਵਿਅਕਤੀ ਨਾਲ ਕੋਈ ਵਿਅਕਤੀਗਤ ਝਗੜਾ ਨਹੀਂ ਹੈ। ਜਿਹੜੀਆਂ ਨੀਤੀਆਂ ਅੱਜ ਲਾਗੂ ਕੀਤੀਆਂ ਜਾ ਰਹੀਆਂ, ਜਿਹਦੇ ਨਾਲ ਅੱਜ ਵੀ ਉਹ ਤਾਂ ਮੁਲਕ ਦੀ ਸਰਕਾਰ ਮੰਨ ਰਹੀ ਹੈ ਵੀ 80% ਲੋਕਾਂ ਨੂੰ ਅਨਾਜ ਦੇ ਰਹੇ ਆ, ਤੇ ਇਹਦਾ ਮਤਲਬ 80% ਨੂੰ 10 ਸਾਲਾਂ 'ਚ ਤੁਸੀਂ ਅਪਲਿਫਟ ਹੀ ਨਹੀਂ ਕੀਤਾ ਹੈਗਾ, ਕੋਈ ਯਤਨ ਹੀ ਨਹੀਂ ਕੀਤਾ। ਭੁੱਖੇ ਮਾਰੋ, ਰੁਜ਼ਗਾਰ ਨਾ ਦਿਓ, ਕੰਮ ਨਾ ਦਿਓ, ਇਹ ਸਾਰਾ ਇਸ਼ੂ ਹੈ।
ठीक।
ਠੀਕ ਹੈ, ਲਓ ਧੰਨਵਾਦ, ਤੇ ਅਸੀਂ ਜਾਣਾ ਵੀ ਆ।
यहाँ आप मलेरकोटला में पधारे हैं, क्या प्रोग्राम्स है पार्टी में?
ਹਾਂ, ਅਸਲ 'ਚ ਅਸੀਂ ਜਿਹੜਾ 2 ਦਿਨ ਦਾ ਪ੍ਰੋਗਰਾਮ ਸੀ, ਕਾਮਰੇਡ ਮੁਹੰਮਦ ਸਲੀਮ ਹੋਣਾ ਤੋਂ ਅਸੀਂ ਲਿਆ ਸੀ ਮੰਗ ਕੇ। ਕੱਲ੍ਹ ਦਾ ਪ੍ਰੋਗਰਾਮ ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ ਹੋਣਾ ਦੀ 16ਵੀਂ ਬਰਸੀ ਸੀ, ਭਗਨਾ ਭਵਨ ਚੰਡੀਗੜ੍ਹ, ਜਿਹੜੀ ਮਨਾਈ ਗਈ ਤੇ ਕਾਮਰੇਡ ਵੀ ਆਏ ਸਨ। ਤੇ ਦੂਸਰਾ ਦਿਨ ਅਸੀਂ ਵਿਸ਼ੇਸ਼ ਤੌਰ ਤੇ ਮਲੇਰਕੋਟਲੇ ਦੇ ਸੰਬੰਧ 'ਚ ਲਿਆ ਸੀ। ਉਸ ਸੰਬੰਧ ਵਿੱਚ ਬੋਲਦਿਆਂ ਹੋਇਆਂ ਵੀ ਕਾਮਰੇਡ ਮੁਹੰਮਦ ਸਲੀਮ ਹੋਣਾ ਨੇ ਦੱਸਿਆ ਵੀ ਕਿਸ ਤਰ੍ਹਾਂ ਜਦੋਂ 92 ਚ ਕਾਮਰੇਡ ਸੁਰਜੀਤ ਹੋਣਾ ਨੇ ਡਿਊਟੀ ਲਗਾਇਆ ਤੇ ਈਦ ਦੇ ਮੌਕੇ ਤੇ ਮਤਲਬ ਪਹੁੰਚੇ, ਡਿਊਟੀ ਲੱਗੀ ਕਾਮਰੇਡ ਸੁਰਜੀਤ ਹੋਣਾ ਵੱਲੋਂ। ਸੋ ਅੱਜ ਦਾ ਪ੍ਰੋਗਰਾਮ ਜਿਹੜਾ ਅਸੀਂ ਮਲੇਰਕੋਟਲੇ ਦੇ ਵਾਸੀਆਂ ਨੂੰ, ਸਾਰਿਆਂ ਨੂੰ ਅਸੀਂ ਇਸ ਪੱਖ ਤੋਂ ਰੱਖਿਆ ਸੀ ਵੀ ਇੱਕ ਤਾਂ ਸ਼ਹੀਦ ਊਧਮ ਸਿੰਘ ਸੁਨਾਮ ਦਾ ਸ਼ਹੀਦੀ ਦਿਨ ਵੀ ਸੀ 31 ਤਰੀਕ ਨੂੰ, ਤੇ ਅੱਜ ਵੀ ਜਿਹੜਾ ਫੰਕਸ਼ਨ ਉਹਨਾਂ ਨੂੰ ਸਮਰਪਿਤ ਕੀਤਾ। ਪਰ ਉਹਦੇ 'ਚ ਇੱਕ ਹੋਰ ਜਾਣਕਾਰੀ, ਜਿਹੜੇ ਸਾਰੇ ਮਤਲਬ ਜਿਹੜਾ ਓਲਡ ਸੰਗਰੂਰ ਹੈ, ਕਿਉਂਕਿ ਹੁਣ ਤਿੰਨ ਦੋ ਜ਼ਿਲ੍ਹੇ ਹੋਰ ਬਣ ਗਏ ਉਹਦੇ ਚੋਂ, ਉਹ ਇੱਕ ਜਾਣਕਾਰੀ ਬੜੀ ਮਹੱਤਵਪੂਰਨ ਤੇ ਕਾਮਰੇਡ ਸਲੀਮ ਹੋਣਾ ਦੇ ਯਤਨਾਂ ਸਦਕਾ ਜਿਹੜਾ ਊਧਮ ਸਿੰਘ ਸੁਨਾਮ ਨਾਲ ਸੰਬੰਧਿਤ ਜੋ ਰਿਕਾਰਡ ਸੀ ਲੰਡਨ ਦੇ ਵਿੱਚ, ਉਹਨੂੰ ਵਾਪਸ ਲਿਆਉਣ ਦੇ ਵਿੱਚ ਸਫਲ ਹੋਇਆ ਤੇ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਕੋਲੇ ਉਹ ਰਿਕਾਰਡ ਜਿਹੜਾ ਅਵੇਲੇਬਲ ਹੈ। ਤੇ ਉਹ ਬਹੁਤ ਸਾਲਾਂ ਤੋਂ ਮਤਲਬ ਪੈਂਡਿੰਗ ਸੀ। 20 ਸਾਲਾਂ ਦੀ ਮਿਹਨਤ ਕਰਕੇ ਇਹਨਾਂ ਨੇ ਜਦੋਂ ਮੈਂਬਰ ਪਾਰਲੀਮੈਂਟ ਰਹੇ, ਤਾਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੈਗਾ ਵੀ ਸੱਤ ਪ੍ਰਧਾਨ ਮੰਤਰੀਆਂ ਨਾਲ ਐਜ਼ ਮੈਂਬਰ ਪਾਰਲੀਮੈਂਟ ਕੰਮ ਕਰਨ ਦਾ ਕਾਮਰੇਡ ਸਲੀਮ ਹੋਣਾ ਨੇ ਮਤਲਬ ਕੰਮ ਕੀਤਾ, ਸੱਤ ਪ੍ਰਧਾਨ ਮੰਤਰੀ। ਉਹ ਵੀ ਕੱਲ੍ਹ ਵੈਸੇ ਬੈਠੇ ਸੀ, ਉਹ ਪਵਨ ਬਾਂਸਲ ਜੀ ਕਹਿਣ ਲੱਗੇ ਵੀ ਤੁਸੀਂ ਤਾਂ ਫਿਰ ਸੱਤ ਪ੍ਰਧਾਨ ਮੰਤਰੀਆਂ ਨਾਲ ਕੰਮ ਕੀਤਾ ਹੈਗਾ। ਉਹ ਦੂਸਰਾ ਸੀਗਾ ਵੀ ਦੇਸ਼ ਦੀ ਟੋਟਲ ਜਿਹੜੀ ਸਿਚੁਏਸ਼ਨ ਆ, ਦੇਸ਼ ਦੇ ਹਾਲਾਤ ਨੇ, ਗਰੀਬੀ ਆ, ਭੁੱਖਮਰੀ ਆ, ਔਰ ਲੋਕਾਂ 'ਚ ਜਿਹੜਾ ਅਸੀਂ ਪਾਰਟੀ ਦੇ ਪਿੱਛੇ ਨਾਅਰਾ ਵੀ ਦਿੱਤਾ ਸੀ ਚੋਣਾਂ ਦੇ ਅੰਦਰ ਵੀ, ਧਰਮ ਨਿਰਪੱਖਤਾ, ਜਮਹੂਰੀਅਤ ਤੇ ਸੰਵਿਧਾਨ ਨੂੰ ਬਚਾਉਣ ਵਾਸਤੇ ਅਸੀਂ ਚੋਣਾਂ 'ਚ ਗਏ ਸਾਂ। ਤੇ ਅੱਜ ਵੀ ਅਸੀਂ ਇਹ ਸਮਝਦੇ ਹਾਂ ਵੀ ਉਹ 100% ਤਾਂ ਨਹੀਂ ਪ੍ਰਾਪਤੀ ਹੋ ਸਕੀ, ਪਰ ਅਸੀਂ ਭਾਜਪਾ ਨੂੰ ਕਾਰਪੋਰੇਟ ਜਿਹੜਾ ਗੱਠਜੋੜ ਸੀ, ਕਮਿਊਨਲ ਕਾਰਪੋਰੇਟ ਗੱਠਜੋੜ, ਉਹਨਾਂ ਨੂੰ ਜਿਹੜੇ 400 ਪਾਰ ਦਾ ਨਾਅਰਾ ਦਿੱਤਾ ਸੀ, ਉਹਨੂੰ 240 ਤੱਕ ਸੀਮਤ ਕਰਨ ਦੇ ਵਿੱਚ ਅਸੀਂ ਸਫਲ ਹੋਏ ਹਾਂ। ਸਾਡੀ ਨੀਤੀ ਕਾਰਨ ਸਾਡੀ ਜਿਹੜੀ ਪਹੁੰਚ ਸੀਗੀ ਉਹਦਾ 240 ਤੱਕ, ਤੇ ਮੇਨ ਆਪੋਜੀਸ਼ਨ ਆ ਜਿਹੜੀ 10 ਵਰ੍ਹਿਆਂ ਬਾਅਦ ਕੋਈ ਆਪੋਜੀਸ਼ਨ ਦਾ ਲੀਡਰ ਵੀ ਮੁਲਕ ਨੂੰ ਅਵੇਲੇਬਲ ਹੋਇਆ ਪਾਰਲੀਮੈਂਟ ਦੇ ਅੰਦਰ, ਕਿਉਂਕਿ 10 ਸਾਲ ਤੱਕ ਕੋਈ ਆਪੋਜੀਸ਼ਨ ਦਾ ਲੀਡਰ ਨਹੀਂ ਮਿਲ ਸਕਿਆ। ਸੋ ਸਾਡੀ ਜਿਹੜੀ ਪਹੁੰਚ ਸੀ, ਜਿਹੜਾ ਉਹ 400 ਪਾਰ ਦਾ ਨਾਅਰਾ ਦੇ ਕੇ ਆਏ, ਇਹਦਾ ਮਤਲਬ ਤਾਂ ਵੀ ਜਿਹੜਾ ਰਾਮ ਮੰਦਰ ਵਾਲੀ ਸੀਟ ਵੀ ਸੀ, ਜਿਹੜਾ ਬੜਾ ਧੂਮ ਧੜੱਕੇ ਨਾਲ ਮਤਲਬ ਉਦਘਾਟਨ ਕੀਤਾ ਸੀ ਮੋਦੀ ਸਾਹਿਬ ਨੇ, ਤੇ ਖੁਦ ਜਿਹੜੀ ਰਾਮ ਮੰਦਰ ਅਯੁੱਧਿਆ ਵਾਲੀ ਜਿਹੜੀ ਸੀਟ ਸੀ, ਉਹ ਭਾਜਪਾ ਹਾਰ ਗਈ। ਇਹ ਮਤਲਬ ਦੇਸ਼ ਦੇ ਲੋਕਾਂ ਨੇ ਧਰਮ ਨਿਰਪੱਖਤਾ ਦੇ ਤੌਰ ਤੇ, ਜਮਹੂਰੀਅਤ ਦੇ ਤੌਰ ਤੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ। ਉਸ ਸੰਬੰਧ 'ਚ ਵੀ ਅਸੀਂ ਚਾਹੁੰਦੇ ਸੀਗੇ ਵੀ ਮਤਲਬ ਇਸ ਜਗ੍ਹਾ ਦੇ ਉੱਤੇ ਇੱਕ ਲੈਕਚਰ ਮਤਲਬ ਰੱਖਿਆ ਜਾਵੇ। ਉਹ ਸਲੀਮ ਹੋਣੀਂ ਵੀ ਬੋਲੇ ਆ ਜਾਂ ਸਾਰੇ ਪਾਰਟੀ ਨੇ ਮਿਹਨਤ ਕੀਤੀ ਹੈ। ਔਰ ਪੰਜਾਬ ਦੇ ਅੰਦਰ ਜਿਹੜੀ ਪੰਜਾਬ ਦੀ ਜੋ ਕਰਦੀ ਧਿਰ ਆ, ਉਹਨੇ ਜੋ ਵਾਅਦੇ, ਜੋ ਗਰੰਟੀਆਂ ਕੀਤੀਆਂ ਸੀ ਪੰਜਾਬ ਦੇ ਲੋਕਾਂ ਨੂੰ, ਉਹ ਵਾਅਦੇ ਤੇ ਗਰੰਟੀਆਂ ਜਿਹੜੀਆਂ ਵਫਾ ਨਹੀਂ ਹੋ ਰਹੇ। ਤੇ ਪੰਜਾਬ ਦੇ ਲੋਕ ਅੱਜ ਅਮਨ ਕਾਨੂੰਨ ਨਾਲ ਸਭ ਤੋਂ ਵੱਧ ਪਰੇਸ਼ਾਨ ਨੇ। ਅਮਨ ਕਾਨੂੰਨ ਦੀ ਸਥਿਤੀ ਲਗਾਤਾਰ ਵਿਗੜ ਰਹੀ ਆ। ਲੁੱਟਾਂ ਖੋਹਾਂ, ਡਕੈਤੀਆਂ, ਗੈਂਗਵਾਰ ਲਗਾਤਾਰ ਜਾਰੀ ਹੈ। ਔਰ ਸਭ ਤੋਂ ਜਿਹੜੀ ਤਰਾਸਦੀ ਵਾਲੀ ਗੱਲ ਆ ਵੀ ਜੇਲ੍ਹਾਂ ਦੇ ਵਿੱਚੋਂ ਗੈਂਗਸਟਰ ਤੇ ਅੱਤਵਾਦੀ ਆਪਰੇਸ਼ਨ ਕਰ ਰਹੇ ਨੇ ਤੇ ਸਰਕਾਰ ਦਾ ਕੋਈ ਕੰਟਰੋਲ ਨਹੀਂ ਹੈ ਉਹਦੇ ਤੇ। ਜਿਹੜਾ ਬਾਕੀ ਮੁੱਦੇ ਸੀ ਪੰਜਾਬ ਦਾ, ਉਹਨਾਂ ਨੇ ਵਾਅਦੇ ਕੀਤੇ, ਉਹਦੇ ਤੇ ਕੋਈ ਸਵਾਲ ਨਹੀਂ ਹੈ। ਸਰਕਾਰ ਜਿਹੜੀ ਉਹ ਇੰਨੀ ਵੱਡੀ ਕਰਜ਼ਈ ਹੋ ਚੁੱਕੀ ਆ ਤੇ ਆਉਣ ਵਾਲੇ ਸਮੇਂ ਲਈ ਪੰਜਾਬ ਆਰਥਿਕ ਤੌਰ ਤੇ ਦਿਵਾਲੀਆਪਣ ਵਾਲੇ ਪਾਸੇ ਨੂੰ ਵਧ ਰਿਹਾ ਤੇ ਪੈਸਾ ਦੇਣ ਲਈ ਵੀ ਕੋਈ ਬੈਂਕ ਮੇਰਾ ਖਿਆਲ ਬਚੇਗੀ ਨਹੀਂ, ਜਿਸ ਲੈਵਲ ਤੱਕ ਲੋਨ ਚੱਕਿਆ ਜਾ ਰਿਹਾ।
ਇੱਕ ਪੁਲਿਸ ਨੇ ਜੀ ਨਾਬਾਲਗ ਬੱਚਿਆਂ ਤੇ ਬਹੁਤ ਸ਼ਿਕੰਜਾ ਕੱਸਿਆ ਵੀ 18 ਸਾਲ ਤੋਂ ਛੋਟੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਉਹ ਤਾਂ ਪੁਲਿਸ ਨੇ ਸ਼ਿਕੰਜਾ ਨਹੀਂ, ਇੱਕ ਉਹ ਕਾਨੂੰਨ ਦੇ ਵਿੱਚ ਇੱਕ ਪ੍ਰੋਵੀਜ਼ਨ ਮਤਲਬ ਹੈ ਜਿਹੜੀ ਵੀ ਛੋਟੇ ਬੱਚੇ ਨਾ ਵਹੀਕਲ ਚਲਾਉਣ, ਪਰ ਉਹ ਪੇਰੈਂਟਸ ਨੂੰ ਵੀ ਆਪਣੀ ਥੋੜ੍ਹੀ ਰਿਸਪੌਂਸਿਬਿਲਟੀ ਬੀਅਰ ਕਰਨੀ ਚਾਹੀਦੀ ਆ। ਉਹ ਇਕੱਲਾ ਮਤਲਬ ਬੱਚਿਆਂ ਤੇ ਸ਼ਿਕੰਜੇ ਦਾ ਸਵਾਲ ਨਹੀਂ ਆਪਾਂ ਕਹਿ ਸਕਦੇ, ਉਹਦੇ ਲਈ ਪੇਰੈਂਟਸ ਨੂੰ ਇੱਕ ਰਿਸਪੌਂਸਿਬਿਲਟੀ ਬੀਅਰ ਕਰਨੀ ਚਾਹੀਦੀ ਹੈ ਵੀ 18 ਸਾਲ ਦੀ ਉਮਰ ਜਦੋਂ ਪੂਰੀ ਨਹੀਂ ਕਰਦਾ, ਉਹਨੂੰ ਵਹੀਕਲ ਨਹੀਂ ਚਲਾਉਣ ਦੇਣਾ ਚਾਹੀਦਾ।
ਸਕੂਲਾਂ ਦੇ ਵਿੱਚ ਜਿਹੜੇ ਬੱਚੇ ਜਾਂਦੇ ਨੇ, ਉਹ ਕਾਹਦੇ ਤੇ ਜਾਣਗੇ? ਨਾ ਤਾਂ ਸਰਕਾਰ ਦਿੰਦੀ ਹੈ ਜੀ ਉਹਨਾਂ ਨੂੰ ਲਿਜਾਣ ਵਾਸਤੇ ਕੋਈ ਵਹੀਕਲ।
ਤੇ ਫਿਰ
ਤੇ ਉਹ ਆਪਣੇ ਬੱਚੇ ਹੁਣ ਸਕੂਟਰੀਆਂ ਤੇ।